ਜਿੱਥੋਂ ਤੱਕ ਚਰਨਜੀਤ ਸਿੰਘ ਬਰਾੜ ਦੀ ਗੱਲ ਆ ਜੀ, ਅਸੀਂ ਬੜੀ ਕੋਸ਼ਿਸ਼ ਕੀਤੀ ਸੀ ਕਿ ਉਸ ਵਿਅਕਤੀ ਨੂੰ ਤੁਸੀਂ ਕਿਤੇ ਨਾ ਕਿਤੇ ਐਡਜਸਟ ਕਰੋ ਤੇ ਨਾਲ ਲੈ ਕੇ ਚੱਲੋ,
ਹੂੰ
ਕਿ ਉਹ ਬੁਲਾਰਾ ਵੀ ਅੱਛਾ ਵਾ, ਵਕਤਾ ਵੀ ਅੱਛਾ। ਇਸ ਕਰਕੇ ਇਹਨਾਂ ਨੇ ਨਹੀਂ ਮੰਨੀ ਤੇ ਕੋਈ ਗੱਲ ਨਹੀਂ, ਅਸੀਂ ਕੀ ਕਰ ਸਕਦੇ ਉੱਥੇ। ਲੇਕਿਨ ਜਿੱਥੋਂ ਤੱਕ ਮੇਰੀ ਇਨਫੋਰਮੇਸ਼ਨ ਆ ਵੀ ਉਹ ਹੁਣ ਜਾਏਗਾ ਅਕਾਲੀ ਦਲ ਬਾਦਲ ਚ ਤੇ ਵਾਪਸ ਨਹੀਂ ਜਾਏਗਾ, ਵਾਰਸ ਪੰਜਾਬ ਜਾਏਗਾ।
ਹੂੰ ਹੂੰ।
ਅੱਜ ਜਿਹੜੀਆਂ ਸਟੇਜਾਂ ਲੱਗੀਆਂ ਨੇ ਉੱਥੇ, ਹੁਣ ਇਹ ਚੱਲ ਇਹਨੇ ਅਸਤੀਫਾ ਦੇ ਦਿੱਤਾ, ਉਹ ਕਹਿੰਦਾ ਜੀ ਅਗਲੇ 2 ਦਿਨਾਂ ਬਾਅਦ ਅਸੀਂ ਇਹਦੇ ਬਾਰੇ ਪੂਰੀ ਕਮੈਂਟਰੀ ਕਰਾਂਗੇ ਜੀ, ਮੈਂ ਛੱਡਿਆ ਕਿਉਂ, ਮੈਂ ਕਿਉਂ ਗਿਆ ਜੀ, ਕਿਉਂ ਨਹੀਂ ਗਿਆ। ਵੇਖੋ, ਜਿੱਥੇ ਮਾਇਆ ਦੀ ਗੱਲ ਹੁੰਦੀ ਘਪਲੇ ਦੀ ਨਾ, ਉੱਥੇ ਤੇ ਮੈਂ ਸੋਚਦਾ ਵੀ ਜੇ ਕਾਰਵਾਈ ਕੀਤੀ ਗਈ ਤੇ ਦਰੁਸਤ ਕੀਤੀ ਗਈ। ਪੁਨਰ ਸੁਰਜੀਤ ਅਕਾਲੀ ਦਲ ਜਿਹੜਾ ਵਾ ਅਜੇ ਪੈਰਾਂ ਸਿਰ ਖੜਾ ਨਹੀਂ ਹੋਇਆ। ਅੱਜ ਦੀ ਡੇਟ 'ਚ ਪਾਰਟੀਆਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਪੈਸੇ ਨਾਲ, ਤੇ ਜਿਹੜੇ ਸਾਡੇ ਲੀਡਰ ਨੇ ਉਹ ਕਹਿੰਦੇ ਫਲਾਣਾ ਪੈਸੇ ਖਰਚ ਕਰੇ ਮੈਂ ਕਿਉਂ ਕਰਾਂ, ਢਿੰਗੜਾ ਕਰੇ ਖਰਚ ਮੈਂ ਕਿਉਂ ਕਰਾਂ। ਇੱਦਾਂ ਕਿੱਦਾਂ ਪਾਰਟੀ ਚੱਲਦੀ ਨਹੀਂ। ਤੇ ਜਿਹੜੀ ਸ਼੍ਰੋਮਣੀ ਅਕਾਲੀ ਬਾਦਲ ਆ, ਉੱਥੇ ਇੱਕ ਹੀ ਵਿਅਕਤੀ ਫਾਈਟਰ ਆ, ਸੁਖਬੀਰ ਸਿੰਘ ਬਾਦਲ। ਉਹੀ ਉੱਥੇ ਅਕਾਊਂਟੈਂਟ ਆ, ਉਹੀ ਲੀਡਰ ਆ, ਉਹੀ ਫਾਈਟਰ ਆ, ਸਭ ਕੁਝ ਇੱਕੋ ਹੀ ਬੰਦਾ। ਜੋ ਉਹਨੇ ਕਹਿਤਾ ਕਹਿਤਾ, ਜੋ ਉਹਨੇ ਕਰਤਾ ਕਰਤਾ, ਕਿਸੇ ਕਿੰਤੂ ਪਰੰਤੂ ਕਰਨ ਦੀ ਕਿਸੇ ਦੀ ਹਿੰਮਤ ਨਹੀਂ ਹੈਗੀ। ਇੱਥੇ ਬਣੀ ਬਣੀ ਲੱਕੜੀ ਇਕੱਠੀ ਹੋਈ ਆ। ਤੇ ਗਿਆਨੀ ਹਰਪ੍ਰੀਤ ਸਿੰਘ ਸਿਆਸੀ ਨਹੀਂ, ਉਹਨਾਂ ਨੂੰ ਉਹ ਤਿਕੜਮਬਾਜ਼ੀਆਂ ਨਹੀਂ ਹੁੰਦੀਆਂ ਜਿਹੜੀਆਂ ਸਿਆਸਤ 'ਚ ਹੁੰਦੀਆਂ ਨੇ, ਉਹ ਸਿੱਖਣ ਤੇ ਟਾਈਮ ਲੱਗੂਗਾ। ਇਸ ਕਰਕੇ ਜਿਹੜੀ ਸਾਡੀ ਇਹ ਬਰਾੜ ਸਾਹਿਬ ਨੇ ਵੇਟ ਵੀ ਕੀਤੀ ਵੀ ਚਲੋ ਕਿਸੇ ਤਰੀਕੇ ਨਾਲ ਮਨਾਉਣ ਦੀ ਕੋਸ਼ਿਸ਼ ਕੀਤੀ, ਜਿਹੜਾ ਬੰਦਾ ਮਨਾਉਣ ਵਾਸਤੇ ਭੇਜਿਆ ਉਹ ਸਗੋਂ ਇਹਨਾਂ ਨੂੰ ਹੋਰ ਗਰਮ ਕਰਕੇ ਆਇਆ ਵੀ ਤੁਸੀਂ ਵਾਪਸ ਨਾ ਆਇਓ। ਅੱਜ ਕੱਲ੍ਹ ਉਹ ਵੀ ਵਾਰਸ ਪੰਜਾਬ ਦੇ ਗੁਣ ਗਾਉਂਦਾ ਵਾ ਜਿਹੜਾ ਮਨਾਉਣ ਵਾਸਤੇ ਭੇਜਿਆ ਸੀ। ਇਸ ਕਰਕੇ ਟੁੱਟ ਭੱਜ ਤੇ ਸੁਖਵਿੰਦਰ ਜੀ ਚੱਲ ਰਹੀ ਦੀ ਪਾਰਟੀਆਂ ਦੇ ਵਿੱਚ, ਲੇਕਿਨ ਫੈਸਲਾ ਲੋਕਾਂ ਨੇ ਕਰਨਾ ਹੁੰਦਾ। ਮੈਂ ਫਿਰ ਕਹਿੰਦਾ, ਮੈਂ ਕਈ ਵਾਰੀ ਕਿਹਾ ਵੀ ਪੰਜਾਬ ਦੇ ਲੋਕ ਸਿਆਸੀ ਤੌਰ ਤੇ ਬਹੁਤ ਅਵੇਅਰ ਨੇ, ਲੇਕਿਨ ਜਜ਼ਬਾਤੀ ਬਹੁਤ, ਲੇਕਿਨ ਐਤਕੀ ਜਜ਼ਬਾਤ ਵਾਲੀ ਗੱਲ ਕੋਈ ਨਹੀਂ ਹੋਏਗੀ, ਐਤਕੀ ਫੈਸਲੇ ਅਮਲਾਂ ਤੇ ਹੋਣਗੇ ਨਿਬੇੜੇ। ਪ੍ਰੀਤ ਸਿੰਘ ਹੋਰੀ ਸਿਆਸੀ ਨਹੀਂ, ਉਹਨਾਂ ਨੂੰ ਸਿਆਸੀ ਤਕੜਬਾਜ਼ੀਆਂ ਨਹੀਂ ਆਉਂਦੀਆਂ। ਦੂਸਰੀ ਚੀਜ਼, ਜਿਹੜੀ ਪਾਰਟੀ ਦਾ ਢਾਂਚਾ ਹੀ ਜੇ ਪੂਰਾ ਨਹੀਂ ਹੋਇਆ, ਉਹਦੇ ਬਾਰੇ ਤੁਸੀਂ ਕੀ ਕਰੋਗੇ? ਤੁਸੀਂ ਪਹਿਲਾਂ ਉਹ ਢਾਂਚਾ ਪੂਰਾ ਕਰਨ। ਉਹਨਾਂ ਨੇ ਇਹ ਗੱਲ ਕਹੀ ਸੀ ਵੀ ਨਵੇਂ ਸਾਲ ਦੇ ਵਿੱਚ ਅਸੀਂ ਜਿਹੜੇ ਆ ਉਹ ਜ਼ਿਲ੍ਹਾਵਾਰ ਮੀਟਿੰਗਾਂ ਕਰਾਂਗੇ, ਲੇਕਿਨ ਅਜੇ ਤੱਕ ਮੀਟਿੰਗਾਂ ਦਾ ਕੋਈ ਰੂਹਾਂ ਧੂੰਆਂ ਨਹੀਂ ਹੈਗਾ।
ਜ਼ਿਲ੍ਹਾ ਪ੍ਰਧਾਨ ਕਈ ਜਿਹੜੇ ਬਣਾਏ ਨੇ, ਉਹ ਕੋਈ ਕਾਂਗਰਸ ਚੋਂ ਆਇਆ ਵਾ, ਕੋਈ ਹੋਰ ਕਿਸੇ ਪਾਰਟੀ ਚੋਂ ਆਇਆ ਵਾ, ਇਸ ਤਰ੍ਹਾਂ ਦੇ ਬੰਦੇ ਨੇ। ਅੰਮ੍ਰਿਤਸਰ ਜ਼ਿਲ੍ਹਾ ਪ੍ਰਧਾਨ ਉਹ ਸਰਨਿਆਂ ਦਾ ਬੰਦਾ ਵਾ, ਕਿਹਨੂੰ ਨਹੀਂ ਪਤਾ ਇਸ ਗੱਲ ਦਾ? ਇਸ ਕਰਕੇ ਉਹ ਵੀ ਚੋਣ ਸਹੀ ਤਰੀਕੇ ਨਾਲ ਨਹੀਂ ਕੀਤੀ ਗਈ। ਉਹ ਕਿਵੇਂ ਕੀਤੀ ਗਈ ਸਾਨੂੰ ਨਹੀਂ ਪਤਾ। ਜਿਵੇਂ ਛੋਟੇ ਭਰਾ ਹੋ ਗਏ, ਉਹਨਾਂ ਆਪਣਾ ਬੰਦਾ ਬਣਾ ਲਿਆ, ਆਦੇਸ਼ ਪ੍ਰਤਾਪ ਕਰਨ ਆਪਣਾ ਬੰਦਾ ਬਣਾਇਆ, ਪ੍ਰਧਾਨ ਤੋਂ ਪੁੱਛਿਆ ਹੀ ਨਹੀਂ, ਵਰਕਰਾਂ ਤੋਂ ਪੁੱਛਿਆ ਹੀ ਨਹੀਂ। ਇਸ ਕਰਕੇ ਇਹ ਜਿਹੜੀ ਗੱਲ ਕਹਿੰਦੇ ਵੀ ਉਸੇ ਚੱਲਦੀ, ਉਹ ਠੀਕ ਕਹਿ ਰਹੇ ਨੇ ਆਪਣੀ ਗੱਲ, ਲੇਕਿਨ ਇਹਨਾਂ ਨੂੰ ਸਮਾਂ ਲੱਗੂਗਾ ਪੁਨਰ ਸੁਰਜੀਤ ਨੂੰ ਜਿਹੜਾ ਵਾ ਪੁਨਰ ਸੁਰਜੀਤ ਹੋਣ ਵਾਸਤੇ, ਕਿਉਂ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਆ ਉਹ ਤਿਕਣਬਾਜ਼ੀਆਂ ਨਹੀਂ ਜਾਣਦੇ। ਚਾਹੀਦਾ ਇਹਨਾਂ ਨੂੰ ਵੀ ਜਿੰਨੇ ਵੀ ਬਾਕੀ ਲੀਡਰ ਨੇ, ਪੁਰਾਣੇ ਲੀਡਰ, ਉਹ ਇਹਨਾਂ ਦਾ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇਣ, ਇਹਨਾਂ ਦੀ ਫਾਈਨੈਂਸ਼ਲੀ ਵੀ ਹੈਲਪ ਕਰਨ, ਇਹਨਾਂ ਦੀ ਸਿਆਸੀ ਤੌਰ ਤੇ ਵੀ ਹੈਲਪ ਕਰਨ, ਵਿਚਾਰ ਤੌਰ ਤੇ ਧਾਰਮਿਕ ਤੌਰ ਤੇ ਕਰਨ। ਹਾਲਾਂਕਿ ਸਾਰੇ ਫਾਈਟਰ ਨੇ ਬੈਠੇ ਇੱਥੇ, ਉਹਨਾਂ ਦਾ ਜਿੰਨਾ ਫਰਕ ਉੱਥੇ ਇੱਕੋ ਡਿਕਟੇਟਰ ਬੰਦਾ ਸੁਖਬੀਰ ਸਿੰਘ ਬਾਦਲ, ਜੇ ਕਿਸੇ ਨੂੰ ਕਹਤਾ ਤਿੰਨ ਟਿਕਟ ਮਿਲੂ, ਮਿਲ ਗਈ, ਕਿਸੇ ਨੂੰ ਕਹਤਾ ਨਹੀਂ ਮਿਲੀ, ਨਹੀਂ ਮਿਲੂ, ਕਿਸੇ ਨੂੰ ਕਿੰਤੂ ਨਹੀਂ ਕਰਨਾ ਉੱਥੇ, ਤੇ ਕਿੰਤੂ ਕਰਨ ਵਾਲੇ ਬਹੁਤ ਬੈਠੇ ਨੇ। ਬਰਾੜ ਤੇ ਦੋਸ਼ ਕੀ ਹੈ? ਬਰਾੜ ਨੂੰ ਜਿਹੜਾ ਸੀ ਸੋਸ਼ਲ ਵਿੰਗ ਦਾ ਇੰਚਾਰਜ ਲਾ ਦਿੱਤਾ ਗਿਆ, ਉਹਦੇ ਵਿੱਚ 8 ਲੱਖ ਰੁਪਈਆ ਮਹੀਨਾ ਖਰਚ ਕਰਦੇ ਰਹੇ ਤੇ ਕੰਮ ਮੈਂ ਕਿਹਾ 10% ਨਹੀਂ ਹੋਇਆ ਉਹ 'ਚ। ਜਿਹੜਾ ਇਹਨਾਂ ਤੇ ਦੋਸ਼ ਲੱਗਿਆ ਇਸ ਗੱਲ ਦਾ ਵੀ ਪੈਸੇ ਕਿੱਥੇ ਖਰਚ ਹੋਏ, ਕਿਉਂ ਇੰਨੇ ਪੈਸੇ ਖਰਚ ਹੋ ਰਹੇ, ਇੰਨੇ ਪੈਸੇ ਆਪਣੇ ਕੋਲ ਨਹੀਂ ਹੈਗੇ, ਆਪਾਂ ਇਹਨੂੰ ਘਟਾਈਏ, ਇਹ ਤੇ ਇਹਨਾਂ ਸੋਚਣਾ ਚਾਹੀਦਾ ਸੀ ਨਾ। ਇਸ ਕਰਕੇ ਉਹ ਮਾਇਆ ਦੇ ਕਰਕੇ ਜਿਹੜਾ ਸੀ ਮੁੜ ਕੇ ਇਹਨਾਂ ਦੀ ਜਿਹੜੀ ਸੀ ਉਹਨਾਂ ਨੇ ਪਾਸੇ ਕਰਕੇ ਤੇ ਤਜਿੰਦਰ ਸਿੰਘ ਸੰਧੂ ਨੂੰ ਬਣਾਤਾ ਵੀ ਤੂੰ ਹੈਗਾ ਸਾਡਾ ਜਿਹੜਾ ਸੋਸ਼ਲ ਮੀਡੀਆ ਦਾ ਇੰਚਾਰਜ। ਹੁਣ ਮੈਨੂੰ ਨਹੀਂ ਪਤਾ ਉਹਦਾ ਤਜਰਬਾ ਕੀ, ਲੇਕਿਨ ਬਰਾੜ ਦਾ ਆਪਣਾ ਤਜਰਬਾ ਸੀ। ਬਰਾੜ ਨੇ 2013 ਤੋਂ 12 ਤੋਂ ਲੈ ਕੇ ਉਹ ਕੰਮ ਕਰਦਾ, 11-12 ਤੋਂ। ਫਿਰ ਉਹ ਸਰਕਾਰੀ ਤਜਰਬੇ ਉਹਦੇ ਕੋਲ ਹੈਗਾ ਸੀਗਾ, ਤੇ ਨੌਕਰੀ ਵੀ ਕੀਤੀ ਉਹਨੇ। ਮਨਪ੍ਰੀਤ ਬਾਦਲ ਨਾਲ ਤੁਰਿਆ ਸੀ ਘਰੋਂ, ਉਹਨੂੰ ਜਾਂ ਪਤਾ ਸੀ ਵੀ ਤਿਕੜਬਾਜ਼ੀਆਂ ਕਿੱਥੇ ਘਾਹ ਹੋ ਸਕਦਾ, ਕਿੱਥੇ ਕਣਕ ਬਣਦੀ, ਕਿੱਥੇ ਝੋਨਾ ਬਣਦਾ, ਉਹਨੂੰ ਪਤਾ ਹੈ ਗੱਲ। ਇਸ ਕਰਕੇ ਮਨ ਜਿਹੜਾ ਬਰਾੜ ਆ ਉਹਦੇ ਤੇ ਇੱਕੋ ਹੀ ਸੀ ਵੀ ਇਹਨਾਂ ਨੇ ਸੋਸ਼ਲ ਮੀਡੀਆ ਤੇ ਖਰਚਾ ਜਿਹੜਾ ਸੀ ਖਜ਼ਾਨਾ ਹੀ ਖਾਲੀ ਕਰਤਾ ਫੜ ਕੇ ਇੰਨੇ ਪੈਸੇ ਖਰਚ ਕੀਤੇ ਹੋਏ। ਦੂਸਰੀ ਚੀਜ਼ ਹੁਣ ਮੈਂ ਤੁਹਾਨੂੰ ਦੱਸ ਦਿਆਂ ਵੀ ਉਹਨਾਂ ਨੂੰ ਨਾਂ ਤੇ ਲੈਣਾ ਵਾ Akali Dal ਬਾਦਲ ਨੇ, ਉਹ ਵਾਰਸ ਪੰਜਾਬ ਜਾਣਗੇ। ਅੱਜ 3 ਸਟੇਜਾਂ ਲੱਗੀਆਂ ਉੱਥੇ। ਜਿਹੜੀ ਭਾਜਪਾ ਦੀ ਸਟੇਜ ਸੀ ਤੇ ਉਹ ਭਾ ਕਾਹਦੀ ਮਾਰਦੇ ਸੀ ਕਾਂਗਰਸ ਦੀ ਸਟੇਜ ਦੀ। ਲੀਡਰ ਸਾਰੇ ਕਾਂਗਰਸੀ ਬੈਠੇ ਸੀ ਉੱਥੇ, ਮਨਪ੍ਰੀਤ ਬਾਦਲ ਲੈ ਲਓ, ਸੁਨੀਲ ਜਾਖੜ ਲੈ ਲਓ, ਗੁਰਮੀਤ ਸੋਢੀ ਲੈ ਲਓ, ਹੋਰ ਕਿੰਨੇ ਲੀਡਰ ਕਾਂਗਰਸੀ ਬੈਠੇ ਸਟੇਜ ਦੇ ਉੱਤੇ,
ਬਿੱਟੂ।
ਰਵਨੀਤ ਬਿੱਟੂ ਲੈ ਲਓ, ਕਿੰਨੇ ਕਿੰਨੇ ਲੀਡਰ ਬੈਠੇ ਸੀ ਉੱਥੇ। ਉਹ ਤੇ ਭਾਈ ਕਾਂਗਰਸੀ ਮਾਰਦੀ ਵੀ ਜਿਵੇਂ ਕਾਂਗਰਸ ਦੀ ਸਟੇਜ ਹੋਵੇ। ਔਰ ਉਹਨਾਂ ਨੇ ਜਿਹੜਾ ਇੱਕ ਪੈਲਸ 'ਚ ਪ੍ਰੋਗਰਾਮ ਕੀਤਾ, ਛੋਟੀ ਰੈਲੀ, ਛੋਟਾ ਸਭ ਕੁਝ ਹੈਗਾ ਸੀ।
ਆਮ ਆਦਮੀ ਪਾਰਟੀ ਨੇ 1600 ਬੱਸਾਂ ਰੋਡਵੇਜ਼ ਦੀਆਂ ਹਾਇਰ ਕੀਤੀਆਂ, ਪਟਵਾਰੀਆਂ ਦੀਆਂ, ਪੰਚਾਇਤ ਸੈਕਟਰੀਆਂ ਦੀਆਂ, ਡੀਡੀਪੀਓ ਦੇ ਸਾਰੇ ਡਿਊਟੀਆਂ ਲਾਈਆਂ ਵੀ ਬੱਸਾਂ ਭਰ ਕੇ ਆਉਣੀਆਂ ਚਾਹੀਦੀਆਂ। ਚਲੋ ਆ ਗਈਆਂ। ਉਦੋਂ ਬਾਅਦ ਉਹਨਾਂ ਵੀ ਰੈਲੀ ਕੀਤੀ, ਉੱਥੇ ਮੁੱਖ ਮੰਤਰੀ ਸਾਹਿਬ ਨੇ ਆਪਣੀਆਂ ਗੱਲਾਂ ਕੀਤੀਆਂ, ਜੋ ਪਹਿਲੀਆਂ ਕਰਦੇ ਸੜਕਾਂ ਬਣਾਤੀਆਂ ਜੀ, ਅਸੀਂ ਰੁਜ਼ਗਾਰ ਦੇ ਦਿੱਤਾ ਜੀ, ਬੀਜੇਪੀ ਕਾਂਗਰਸ ਤੇ ਜਿਹੜੀ ਹੈ ਸਾਰੀਆਂ ਰਲੀਆਂ ਹੋਈਆਂ ਨੇ। ਉਹਨਾਂ ਇਹੋ ਜਿਹੀਆਂ ਗੱਲਾਂ ਕਰਕੇ ਆਪਣਾ ਕੰਮ ਨਿਬੇੜ ਲਿਆ। ਲੇਕਿਨ ਜਿਹੜੀ ਉਹਨਾਂ ਮੇਨ ਗੱਲ ਕੀਤੀ ਆ, 169 ਸਰੂਪਾਂ ਦੀ ਗੱਲ ਕੀਤੀ ਆ, ਉਹਨੇ ਜਿਹੜਾ ਸੀ ਬਾਕੀ ਸਾਰੀ ਰੈਲੀ ਨੂੰ ਜਿਹੜਾ ਸੀ ਉਹ ਖਤਮ ਕਰਤਾ। ਇਸੇ ਚੀਜ਼ ਤੇ ਹੁਣ ਚਰਚਾ ਹੋਈ। ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਵੀ ਰੈਲੀ ਜਿਹੜੀ ਸੀ ਜਿੰਨੀ ਉਹਨਾਂ ਨੂੰ ਆਸ ਸੀ ਉਸ ਲੈਵਲ ਤੇ ਨਹੀਂ ਭਰੀ। ਉਹ ਚਾਹੁੰਦੇ ਸੀ ਤੋਂ ਵੱਡੀ ਰੈਲੀ ਸਾਡੀ ਹੋਵੇ, ਪਰ ਨਹੀਂ ਗੱਲ ਬਣ ਸਕੀ। ਫਿਰ ਵੀ ਅਸੀਂ ਕਹਿੰਦੇ ਵੀ ਬਹੁਤ ਵਧੀਆ ਸੀ, ਮਾੜੀ ਨਹੀਂ ਹੈਗੀ। ਲੇਕਿਨ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਕਹਿੰਦੇ ਜੀ ਜਿਹੜੀ ਆਮ ਆਦਮੀ ਪਾਰਟੀ ਆ, ਇਹਨੇ ਪੰਜਾਬ ਦੇ ਖਜ਼ਾਨੇ ਨੂੰ ਲੁੱਟਿਆ ਨਹੀਂ, ਇਹਨੇ ਚੱਟਿਆ, ਚੱਟ ਹੀ ਗਈ ਹੈ। ਇੰਨੇ ਇੰਨੇ ਲੋਨ ਲੈ ਲਿਆ, ਕਰਜ਼ਾ ਪਹਿਲਾਂ ਹੀ ਜਿਹੜਾ ਸੀ ਕਰਜ਼ੇ ਹੇਠਾਂ ਸੀ ਜਿਹੜਾ ਸੂਬਾ ਸੀਗਾ। ਉਹ ਕਹਿੰਦੇ 4,500 ਕਰੋੜ ਇਹਨਾਂ ਨੇ ਖਰਚ ਕੀਤਾ ਵਾ, 4,500 ਕਰੋੜ ਰੁਪਈਆ ਇਹਨਾਂ ਨੇ ਖਰਚ ਕੀਤਾ ਵਾ ਬਕਾਇਦਾ ਤੌਰ ਤੇ ਐਡਵਰਟਾਈਜ਼ ਦੇ ਉੱਤੇ। ਅਸੀਂ ਕਿੰਨਾ ਕਰਦੇ ਸੀ? 30 ਕਰੋੜ ਰੁਪਈਆ। ਸਾਡੀ ਸਰਕਾਰ ਵੱਲੋਂ ਇਹ ਤੋਂ ਵੱਧ ਪੈਸੇ ਨਹੀਂ। ਤੇ ਨਾਂ ਲੈ ਕੇ ਉਹਨਾਂ ਕਿਹਾ ਵੀ ਜਿਹੜਾ ਨਿਊਜ਼ 18 ਨੂੰ 50 ਕਰੋੜ ਰੁਪਈਆ ਸਾਲ ਦਾ ਦਿੰਦੇ ਨੇ ਕਿ ਤੂੰ ਸਾਡੇ ਖਿਲਾਫ ਖਬਰ ਨਹੀਂ ਫੈਲਾਉਣੀ। ਬਾਕੀ ਉਹ ਕਹਿੰਦੇ ਵੀ ਜਿਹੜੀਆਂ ਸਾਡੀਆਂ ਰੈਲੀ ਹੈ, ਸਾਡੀ ਰੈਲੀ ਬੜੀ ਸੰਤੁਸ਼ਟੀਜਨਕ ਆ, ਅਸੀਂ ਇਹ ਤੋਂ ਸੰਤੁਸ਼ਟ ਆ। ਤੋਂ ਕਹਿੰਦੇ ਸਿਸੋਦੀਆ ਤੇ ਜੈਨ ਵਰਗੇ ਬੰਦੇ ਜਿਹੜੇ ਪੰਜਾਬ 'ਚ ਆ ਕੇ ਲੁੱਟ ਮਚਾਈ ਉਹਨਾਂ ਨੇ, ਪੰਜਾਬ ਦਾ ਪੈਸਾ ਲੁੱਟੀ ਜਾ ਰਹੇ ਆ ਤੇ ਦੂਸਰੇ ਔਰੰਗਜ਼ੇਬ ਸਾਬਤ ਹੋ ਰਹੇ। ਉਹ ਇਹ ਵੀ ਗੱਲ ਕਹਿੰਦੇ ਵੀ ਪੰਜਾਬ ਦੇ ਜਿਹੜੇ ਸਾਡੇ ਹੈਗੇ ਨੇ ਪੈਸੇ, ਕੇਰਲਾ ਜਾ ਕੇ ਬੋਰਡ ਲੱਗੇ ਨੇ ਭਗਵੰਤ ਮਾਨ ਦੇ ਤੇ ਆਪਣੇ ਕੇਜਰੀਵਾਲ ਦੇ, ਕੀ ਲੋੜ ਉੱਥੇ ਜਾ ਕੇ ਵੋਟ ਲਾਉਣ ਦੀ? ਕਹਿੰਦੇ ਜੀ 2500 ਰੁਪਇਆ ਭੱਤਾ ਕਿਹਾ ਸੀ ਦਿਆਂਗੇ, ਮਿਲਿਆ ਨਹੀਂ ਮਿਲਿਆ। ਉਹ ਇੱਕੋ ਹੀ ਗੱਲ ਕਹਿੰਦੇ ਆ ਵੀ ਜਿੰਨਾ ਵੀ ਵਿਕਾਸ ਅੱਜ ਤੱਕ ਹੋਇਆ ਵਾ ਉਹ ਸਿਰਫ ਤੇ ਸਿਰਫ ਬਾਪੂ ਬਾਦਲ ਵੇਲੇ ਹੋਇਆ, ਇਹ ਵਿਕਾਸ ਨਹੀਂ ਕਰ ਸਕੇ। ਕਹਿੰਦੇ ਅੱਜ ਡੇਟ ਦੇ ਵਿੱਚ ਐਸਐਸਪੀ ਲੱਗਣਾ ਤੇ ਕਰੋੜਾਂ ਰੁਪਈਏ ਲੱਗਦੇ ਆ, ਜੇ ਡੀਐਸਪੀ ਲੱਗਣਾ ਤੇ ਲੱਖਾਂ ਰੁਪਈਏ ਲੱਗਦੇ, ਤੇ ਐਸਓਜੀ ਦਾ ਪਤਾ ਹੀ ਨਹੀਂ।
ਸਾਰੇ ਲੋਕਾਂ ਨੂੰ ਕਿਹਾ ਵੀ Akali Dal ਤੁਹਾਡੀ ਮਾਂ ਪਾਰਟੀ ਹੈ, ਵਾਪਸ ਆ ਜਾਓ। ਹੱਥ ਜੋੜ ਕੇ ਬੇਨਤੀ ਕਰਦੇ ਆ, ਸਾਡੀ ਸਰਕਾਰ ਬਣਾ ਦਿਓ। ਟਿਊਬਵੈੱਲ ਜਿਹੜੇ ਕਨੈਕਸ਼ਨ ਸੀ ਬਾਦਲ ਸਾਹਿਬ ਦਿੱਤੇ ਸੀ, ਪਿਛਲੇ 9 ਸਾਲਾਂ 'ਚ ਇੱਕ ਵੀ ਟਿਊਬਵੈੱਲ ਕਨੈਕਸ਼ਨ ਉਹਨਾਂ ਦੇ ਵਰਡ ਨੇ ਸੁਖਬੀਰ ਸਿੰਘ ਬਾਦਲ ਦੇ। ਕਹਿੰਦੇ ਬਾਪੂ ਬਾਦਲ ਨੇ 2.5 ਲੱਖ ਲੋਕਾਂ ਨੇ ਦਿੱਤੀਆਂ ਸੀ ਉਸ ਆਪਣੇ ਸਮੇਂ ਦੇ ਉੱਤੇ, ਤੇ ਜੇ ਸਾਡੀ ਸਰਕਾਰ ਬਣਾ ਦੇਵੇ ਤਾਂ 10 ਦਿਨਾਂ ਦੇ ਵਿੱਚ ਸਾਰਿਆਂ ਨੂੰ ਜਿੰਨੇ ਵੀ ਲੋੜਵੰਦ ਨੇ ਟਿਊਬਵੈੱਲ ਕਨੈਕਸ਼ਨ ਦੇ ਦਿਆਂਗੇ। ਇੱਕ ਉਹਨਾਂ ਅਨਾਉਂਸਮੈਂਟ ਕੀਤੀ ਆ ਜਿਹੜੀ ਕੱਲ੍ਹ ਨੂੰ ਗਲੇ ਦਾ ਹੱਡੀ ਬਣੀ। ਅਨਾਉਂਸਮੈਂਟ ਉਹ ਆ ਵੀ ਉਹ ਕਹਿੰਦੇ ਬਾਪੂ ਬਾਦਲ ਨੇ ਟਰੈਕਟਰ ਨੂੰ ਕਿਸਾਨਾਂ ਦਾ ਗੱਡਾ ਕਿਹਾ ਸੀ, ਤੇ ਹੁਣ ਮੈਂ ਅਨਾਉਂਸਮੈਂਟ ਕਹਿੰਦਾ ਵੀ ਸਾਡੀ ਸਰਕਾਰ ਆ ਗਈ ਤੇ ਮੋਟਰਸਾਈਕਲ ਦਾ ਰੇਹੜਾ ਨਾ ਜਿਹੜਾ, ਸਾਡੀ ਸਰਕਾਰ ਨੂੰ ਗਰੀਬ ਦਾ ਗੱਡਾ ਨਾ ਦੇਊਗੀ। ਗੈਂਗਸਟਰਾਂ ਦੀ ਗੱਲ ਕੀਤੀ ਆ ਵੀ ਅੱਜ ਦੀ ਡੇਟ ਦੇ ਵਿੱਚ ਗੈਂਗਸਟਰਾਂ ਕੋਲੋਂ ਫਿਰੌਤੀਆਂ ਲਈਆਂ ਜਾ ਰਹੀਆਂ ਨੇ, ਸਰਕਾਰ ਚੁੱਪ ਆ, ਕੁਛ ਕਰ ਨਹੀਂ ਰਹੀ, ਤੇ ਸਾਡੀ ਸਰਕਾਰ ਬਣੀ ਤੇ ਅਸੀਂ ਗੈਂਗਸਟਰ ਸਾਰੇ ਖਤਮ ਕਰ ਦਿਆਂਗੇ। ਤੇ ਪਹਿਲਾਂ ਇਹ ਦੱਸ ਦਿਓ ਇਹ ਲਿਆਂਦੇ ਕਿਹਨੇ ਸੀਗੇ?
ਪੈਦਲ। ਹੂੰ।
ਇਸ ਕਰਕੇ ਉਹਨਾਂ ਨੇ ਕਿਹਾ ਵੀ ਆਮ ਆਦਮੀ ਪਾਰਟੀ ਨੂੰ ਸਿਰਫ ਅਕਾਲੀ ਦਲ ਡਰ ਆ, ਬਾਕੀ ਕੋਈ ਡਰ ਡੁਰ ਨਹੀਂ ਹੈਗਾ ਆਪਣੇ ਦਾ ਕਾਂਗਰਸ ਦਾ। ਪੰਚਾਇਤ ਸਮਿਤੀ 2850 ਜਿਹੜੀਆਂ ਸੀਗੀਆਂ ਸਮਿਤੀਆਂ, ਉਹਦੇ ਵਿੱਚੋਂ 1100 ਸਮਿਤੀਆਂ ਸਾਨੂੰ ਕਾਗਜ਼ ਦਾਖਲ ਨਹੀਂ ਕਰਨ ਦਿੱਤੇ, ਕਾਂਗਰਸ ਦੇ 300 ਦਾਖਲ ਨਹੀਂ ਕੀਤੇ, ਅਸੀਂ ਇਸ ਕਰਕੇ ਦੂਸਰੇ ਨੰਬਰ ਤੇ ਆ। ਅਗਲੀ ਵਾਰੀ 27 ਚ ਤੁਹਾਡੇ ਸਹਿਯੋਗ ਨਾਲ ਅਸੀਂ ਪੰਜਾਬ 'ਚ ਸਰਕਾਰ ਵੀ ਬਣਾਵਾਂਗੇ ਤੇ ਲੋਕਾਂ ਨੂੰ ਬਾਪੂ ਬਾਦਲ ਦੇ ਰਹਿ ਗਏ ਕੰਮ ਜਿਹੜੇ ਉਹ ਪੂਰੇ ਕਰਾਂਗੇ।